ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਤਿੰਨ ਸੌ ਬਵੰਜਾ ਅੰਗ ਤੇ ਅਤੇ ਇਕਵੰਜਾ ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਏਮਾਨ ਹਨ। ਆਪਣੀ ਰਸਨਾ ਤੋਂ ਭਾਈ ਸਤਿਗੁਰ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਆਸਾ ਮਹੱਲਾ ਪਹਿਲਾ। ਗ੍ਰਹਿ ਬਨ ਸੰਸਰ ਸਹਿਜ ਸੁਭਾਏ, ਦੁਰਮਤ ਗਤ ਭਈ ਕੀਰਤ ਠਾਏ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ ਤੇ ਬਚਨ ਕਰਦੇ ਹਨ। ਗ੍ਰਹਿ ਬਨ ਸੰਸਰ ਸਹਿਜ ਸੁਭਾਏ। ਜਦੋਂ ਮਨੁੱਖ ਨੂੰ, ਜਗਿਆਸੂ ਨੂੰ, ਜੀਵ ਨੂੰ ਸਹਿਜ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ ਤੇ ਮਹਾਰਾਜ ਜੀ ਕਹਿੰਦੇ ਵਨ ਅਤੇ ਗ੍ਰਹਿ ਇੱਕੋ ਸਮਾਨ ਹੋ ਜਾਂਦਾ ਹੈ। ਵਨ ਤੋਂ ਭਾਵ ਜੰਗਲ, ਬੀਆਬਾਨ ਅਤੇ ਹਿਰਦਾ ਗ੍ਰਹਿ ਇੱਕੋ ਸਮਾਨ, ਘਰ ਅਤੇ ਬਾਹਰ ਇੱਕੋ ਸਮਾਨ ਜਾਪਦਾ ਹੈ, ਕਿਉਂਕਿ ਸਮਬਿਰਤੀ ਮਹਾਰਾਜ ਜੀ ਕਹਿੰਦੇ ਹੋ ਜਾਂਦੀ ਹੈ। ਕਹਿੰਦੇ ਜਦੋਂ ਉਸ ਪ੍ਰਮਾਤਮਾ ਦੇ ਵਿੱਚ ਮਨ ਜਿਹੜਾ ਹੈ ਇੱਕ ਹੁੰਦਾ, ਲੀਨ ਹੁੰਦਾ ਹੈ, ਉਸਦੇ ਵਾਸਤੇ, ਉਸ ਮਨੁੱਖ ਵਾਸਤੇ, ਜਗਿਆਸੂ ਵਾਸਤੇ ਮਹਾਰਾਜ ਜੀ ਕਹਿੰਦੇ ਇੱਕੋ ਸਮਾਨ ਹੈ ਸਭ ਕੁਝ, ਘਰ ਬਾਹਰ ਅਤੇ ਮਹਾਰਾਜ ਜੀ ਕਹਿੰਦੇ ਬਨ। ਸਮਸਰ ਤੋਂ ਭਾਵ ਕੀ ਇੱਕ ਸਮਾਨ ਸਮਬਿਰਤੀ ਹੋ ਜਾਂਦੀ ਹੈ। ਭਾਵੇਂ ਉਹ ਜੀਵਾਂ ਦੇ ਵਿੱਚ ਰਹੇ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹੇ, ਤਾਂ ਵੀ ਉਹਦੀ ਸਮਬਿਰਤੀ ਹੈ। ਭਾਵੇਂ ਉਹ ਬੀਆਬਾਨ ਵਿੱਚ ਚਲਿਆ ਜਾਵੇ ਤਾਂ ਵੀ ਉਹਦੀ ਸਮਬਿਰਤੀ ਹੈ। ਵਣ ਦੇ ਵਿੱਚ ਵੀ ਉਹਦੀ ਸਮਬਿਰਤੀ ਹੈ, ਪਰਿਵਾਰ ਵਿੱਚ ਵੀ ਸਮਬਿਰਤੀ ਹੈ। ਗ੍ਰਸਤ ਦੇ ਵਿੱਚ ਉਦਾਸੀ ਬਣ ਜਾਂਦਾ।
ਕਹਿਣ ਤੋਂ ਭਾਵ ਹੈ ਕਿ ਗ੍ਰਸਤ ਮਾਰਗ ਵਿੱਚ ਵੀ ਉਹ ਮਨੁੱਖ ਉਦਾਸੀ ਹੈ, ਜਿਹਦਾ ਮਨ ਉਹਨੂੰ ਪਰਮਾਤਮਾ ਦੇ ਵਿੱਚ ਸਹਿਜ ਦੇ ਵਿੱਚ ਆ ਗਿਆ, ਉਹ ਪਰਮਾਤਮਾ ਵਿੱਚ ਲੀਨ ਹੋ ਗਿਆ, ਇੱਕ ਹੋ ਗਿਆ। ਦੇਖੋ ਗੁਰੂ ਨਾਨਕ ਮਹਾਰਾਜ ਨੇ ਕਰਕੇ ਵੀ ਦਿਖਾਇਆ, ਪਾਤਸ਼ਾਹ ਜੀ ਨੇ ਕਰਕੇ ਵੀ ਦਿਖਾਇਆ। ਉਹਨਾਂ ਦੀ ਸ਼ਾਦੀ ਵੀ ਹੋਈ, ਕੱਲ ਵਿਆਹ ਸੀ ਨਾ ਮਹਾਰਾਜ ਦਾ, ਸਤਿਗੁਰਾਂ ਦੀ ਸ਼ਾਦੀ ਵੀ ਹੋਈ। ਉਹ ਸ਼ਾਦੀ ਕਰਨ ਤੋਂ ਬਾਅਦ ਉਹਨਾਂ ਨੇ ਗ੍ਰਸਤ ਮਾਰਗ ਧਾਰਨ ਕਰਕੇ ਵੀ ਉਦਾਸੀਆਂ ਕੀਤੀਆਂ, ਸੰਸਾਰ ਨੂੰ ਤਾਰਿਆ, ਸ੍ਰਿਸ਼ਟੀ ਦੇ ਲੋਕਾਂ ਦਾ ਪਾਰੋ ਉਤਾਰਾ ਕੀਤਾ। ਕਿਉਂ ਮਹਾਰਾਜ ਜੀ ਦੀ ਸਮਵਿਰਤੀ ਸੀ, ਘਰ ਵੀ ਰਹਿੰਦੇ ਸੀ ਤਾਂ ਵੀ ਉਹ ਇੱਕ ਉਹੋ ਜਿਹੇ, ਤੇ ਬਾਹਰ ਜਾਂਦੇ ਕੀ ਤਾਂ ਵੀ ਉਹੋ ਜਿਹੇ। ਸਾਡੀ ਬਿਰਤੀ ਅਲੱਗ ਹੁੰਦੀ ਹੈ, ਸਾਨੂੰ ਘਰ ਚੰਗਾ ਲੱਗਦਾ, ਪਰਿਵਾਰ, ਰਿਸ਼ਤੇਦਾਰ, ਮਿੱਤਰ ਚੰਗੇ ਲੱਗਦੇ ਹਨ, ਪਰ ਗੁਰਮੁਖਾਂ ਦੀ ਸਮਵਿਰਤੀ ਉੱਚੀ ਬਿਰਤੀ ਉੱਠ ਜਾਂਦੀ ਹੈ, ਮਨ ਉਹਦੇ ਚਰਨਾਂ ਵਿੱਚ ਟਿਕ ਜਾਂਦਾ। ਫਿਰ ਉਹ ਗ੍ਰਸਤ ਮਾਰਗ ਵੀ ਜੀਵਨ ਦੇ ਵਿੱਚ ਧਾਰਨ ਤਾਂ ਕਰਦੇ ਹਨ, ਔਰ ਉਹਦੇ ਨਾਲ ਨਾਲ ਭਗਤੀ ਵੀ ਰੱਖਦੇ ਹਨ। ਦੋਵੇਂ ਪਾਸਾਂ ਨੂੰ ਸਮ ਇੱਕ ਤੱਕੜੀ ਦੇ ਤਰਾਜੂ 'ਚ ਤੋਲ ਕੇ ਰੱਖਦੇ ਹਨ। ਜਿਵੇਂ ਇੱਕ ਤੱਕੜੀ ਦੇ ਇੱਕ ਪਾਸੇ ਵੱਟਾ ਪਾਉਂਦੇ ਨੇ, ਇੱਕ ਪਾਸੇ ਜਿੰਸ ਪਾਉਂਦੇ ਆ, ਉਹ ਬਰਾਬਰ ਸਮਵਿਰਤੀ ਰੱਖਦੇ ਹਨ ਦੋਵਾਂ ਪਾਸੇ, ਕਿ ਮੋਹਿਤ ਨਹੀਂ ਹੁੰਦੇ ਜੀਵਾਂ ਦੇ ਵਿੱਚ ਵਿਚਰਦੇ ਵੀ ਮੋਹਿਤ ਨਹੀਂ, ਜੇ ਛੱਡ ਕੇ ਚਲੇ ਜਾਂਦੇ ਹਨ ਫਿਰ ਵੀ ਮੋਹਿਤ ਨਹੀਂ, ਇੱਕੋ ਸਮਵਿਰਤੀ ਹੋ ਜਾਂਦੀ ਹੈ। ਗ੍ਰਹਿ ਬਨ ਸਮਸਰ ਸਹਿਜ ਸੁਭਾਏ, ਕਹਿੰਦੇ ਜਦੋਂ ਸਹਿਜ ਸੁਭਾਏ ਉਹ ਕਿਰਪਾ ਧਾਰਦੇ ਹਨ। ਦੁਰਮਤ ਗਤ ਭਈ ਕੀਰਤ ਠਾਏ, ਕਹਿੰਦੇ ਫਿਰ ਇਸ ਤਰ੍ਹਾਂ ਹੋ ਜਾਂਦਾ ਕਿ ਦੁਰਮਤ ਭੱਜ ਜਾਂਦੀ ਹੈ, ਮਾੜੀ ਮੱਤ, ਤੇ ਮਹਾਰਾਜ ਜੀ ਦੀ ਕੀਰਤੀ ਜਿਹੜੀ ਹੈ ਉਹ ਹਿਰਦੇ ਵਿੱਚ ਵਸ ਜਾਂਦੀ ਹੈ, ਭਜਨ ਵਸ ਜਾਂਦਾ, ਨਾਮ ਵਸ ਜਾਂਦਾ। ਦੁਰਮਤ ਗਤ ਭਈ ਕੀਰਤ ਠਾਏ, ਜਦੋਂ ਕੀਰਤ ਨੂੰ ਗਾਉਂਦਾ ਮਨੁੱਖ, ਉਹ ਮਨ ਨੂੰ ਉੱਚਿਆਂ ਕਰ ਦਿੰਦੀ ਹੈ, ਸੁੱਚਿਆਂ ਬਣਾ ਦਿੰਦੀ ਹੈ। ਮਾੜੀ ਮੱਤ ਨਾਸ ਹੋਣ ਲੱਗ ਜਾਂਦੀ ਹੈ, ਸ਼ੁਭ ਮੱਤ ਕੀਰਤੀ ਗਾਣ ਦੇ ਨਾਲ ਪ੍ਰਾਪਤ ਹੁੰਦੀ ਹੈ। ਭਾਈ ਪੌੜੀ ਸੱਚ ਪੌੜੀ ਸਿਉ ਮਨ ਟਾਉ, ਸਤਿਗੁਰ ਸੇਵ ਪਾਏ ਨਿਜ ਥਾਉ। ਸਤਿਗੁਰ ਜੀ ਕਹਿੰਦੇ ਸੱਚੀ ਪੌੜੀ ਸਾਚੋ ਨਾਉ। ਮਹਾਰਾਜ ਜੀ ਕਹਿੰਦੇ ਜਦੋਂ ਸੱਚਾ ਨਾਮ ਕੋਈ ਜਗਿਆਸੂ ਮੁਖ ਚੋਂ ਧਿਆਉਂਦਾ, ਮੁਖ ਤੋਂ ਜਪਦਾ, ਮੁਖ ਨਾਉ ਵਚਨ ਕਰਦੇ ਨੇ, ਸੱਚ ਪੌੜੀ ਸਾਚੋ ਮੁਖ ਨਾਉ। ਕਹਿੰਦੇ ਮੁਖ ਸੁੱਚਾ ਹੋ ਜਾਂਦਾ, ਜੀਵਾ ਜਪਦੀ ਹੈ, ਮੁਖ ਰਾਹੀਂ ਜਪਦਾ ਮਨੁੱਖ, ਤੇ ਉਹ ਮਹਾਰਾਜ ਜੀ ਕਹਿੰਦੇ ਮੁਖ ਸੁੱਚਾ ਹੁੰਦਾ, ਫਿਰ ਮਨ ਆਤਮਾ ਸੁੱਚੀ ਹੁੰਦੀ ਹੈ। ਇਹ ਮਹਾਰਾਜ ਜੀ ਕਹਿੰਦੇ ਸੱਚ ਪੌੜੀ ਹੈ, ਇਹ ਪੌੜੀ ਦੇ ਉੱਤੇ ਮਨੁੱਖ ਚੜ ਜਾਂਦਾ ਸੱਚ ਦੀ ਪੌੜੀ ਤੇ।
ਸੱਚੇ ਮਾਰਗ ਤੇ ਚੱਲਣ ਲੱਗ ਜਾਂਦਾ। ਜਦੋਂ ਨਾਮ ਜਪਦਾ, ਮੁਖ ਰਾਹੀਂ ਜਿਹਬਾ ਰਾਹੀਂ ਔਗਣ ਜਿਹੜੇ ਹਨ ਖਤਮ ਹੁੰਦੇ ਹਨ। ਸਹਿਜੇ ਸਹਿਜੇ ਮਹਾਰਾਜ ਜੀ ਕਹਿੰਦੇ ਉਹ ਧਰਮ ਦੀ ਸੱਚ ਦੀ ਪੌੜੀ ਤੇ ਚੱਲਣਾ ਸ਼ੁਰੂ ਕਰਦਾ। ਸਤਿਗੁਰ ਸੇਵ ਪਾਏ ਨਿਜ ਥਾਉ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਜਪਣ ਦੇ ਨਾਲ ਪਿਆਰਿਓ, ਸੱਚੇ ਸਤਿਗੁਰੂ ਨੂੰ ਧਿਆਉਣ ਦੇ ਨਾਲ, ਉਹਦਾ ਨਾਮ ਜਪਣ ਦੇ ਨਾਲ, ਸੇਵ ਤੋਂ ਭਾਵ ਜਪਣਾ, ਸਤਿਗੁਰੂ ਸੇਵ ਪਾਏ ਨਿਜ ਥਾਉ। ਜਿਹੜਾ ਮਹਾਰਾਜ ਜੀ ਕਹਿੰਦੇ ਨਿਜ ਘਰ ਹੈ ਨਾ, ਉਹਦੇ ਵਿੱਚ ਥਾਂ ਮਿਲਦੀ ਹੈ, ਪ੍ਰਾਪਤੀ ਹੋ ਜਾਂਦੀ ਹੈ। ਮਨ ਚੂਰੇ ਖਟ ਦਰਸ਼ਨ ਜਾਣ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਮਨ ਉਹਦੇ ਤੋਂ ਦੂਰ ਹੋ ਜਾਂਦਾ, ਤੇ ਮਹਾਰਾਜ ਜੀ ਕਹਿੰਦੇ ਉਹ ਦਰਸ਼ਨ ਨਹੀਂ ਪਾ ਸਕਦਾ। ਸਰਬ ਜੋਤ ਪੂਰਨ ਭਗਵਾਨ। ਤੇ ਮਹਾਰਾਜ ਜੀ ਕਹਿੰਦੇ ਸਰਬ ਜੋਤ ਹੈ ਪਰਮਾਤਮਾ, ਪੂਰਨ ਭਗਵਾਨ ਜਿਨ੍ਹਾਂ ਦੇ ਹਿਰਦਿਆਂ 'ਚ ਵਸ ਜਾਂਦਾ ਹੈ, ਉਹ ਜੋਤ ਹਿਰਦੇ ਵਿੱਚ ਉਹਨਾਂ ਦੇ ਪ੍ਰਕਾਸ਼ ਹੋ ਜਾਂਦੀ ਹੈ। ਸੱਚੇ ਨਾਮ ਨੂੰ ਧਿਆ ਕੇ ਸਤਿਗੁਰ ਸੇ ਪਾਏ ਨਿਜ ਥਾਉ, ਨਿਜ ਘਰ ਦੇ ਵਿੱਚ ਵਾਸ ਹੋ ਜਾਂਦਾ। ਮਨ ਜਿਹੜਾ ਹੈ ਮਹਾਰਾਜ ਜੀ ਕਹਿੰਦੇ ਉਹ ਵਿਕਾਰਾਂ ਤੋਂ ਲਹਿ ਜਾਂਦਾ, ਹਟ ਜਾਂਦਾ ਤੇ ਮਨੁੱਖ ਉਹਦੇ ਦਰਸ਼ਨ ਪਾ ਲੈਂਦਾ। ਜਿਹੜੇ ਦਰਸ਼ਨਾਂ ਦੇ ਵਾਸਤੇ ਮਨੁੱਖ ਮਹਾਰਾਜ ਜੀ ਕਹਿੰਦੇ ਖੋਜਦਾ ਫਿਰਦਾ, ਲੱਭਦਾ ਫਿਰਦਾ, ਜਿੰਨਾ ਚਿਰ ਮਹਾਰਾਜ ਜੀ ਕਹਿੰਦੇ ਸਾਨੂੰ ਰਸਤੇ ਦਾ ਨਹੀਂ ਨਾ ਪਤਾ ਹੁੰਦਾ, ਮਾਰਗ ਦਾ, ਪੰਥ ਦਾ, ਤੇ ਅਸੀਂ ਖੋਜਦੇ ਹਾਂ, ਲੱਭਦੇ ਹਾਂ ਕਿ ਇਹ ਕਿਹੜੇ ਪਿੰਡ ਨੂੰ ਰਸਤਾ ਜਾਂਦਾ ਜਾਂ ਕਿਹੜੀ ਕਲੋਨੀ ਨੂੰ ਜਾਂਦਾ, ਉਪਰੀ ਜਗ੍ਹਾ ਤੇ ਜਾਈਏ ਤਾਂ ਪੁੱਛਣਾ ਪੈਂਦਾ, ਪੁੱਛਣ ਤੋਂ ਬਿਨਾਂ ਰਸਤਾ ਖੁੰਝ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਰਸਤਾ ਦਰਸਾਉਂਦਾ ਨਾ ਮਾਰਗ, ਸਤਿਗੁਰ ਸੇ ਪਾਏ ਨਿਜ ਥਾਉ, ਮਹਾਰਾਜ ਜੀ ਕਹਿੰਦੇ ਉਦੋਂ ਫਿਰ ਪ੍ਰਾਪਤੀ ਹੋ ਜਾਂਦੀ ਹੈ, ਫਿਰ ਰਸਤਾ ਪੁੱਛਣ ਦੀ ਲੋੜ ਨਹੀਂ ਪੈਂਦੀ। ਜਦੋਂ ਰਸਤੇ ਤੋਂ ਜਾਣੂ ਹੋ ਗਏ, ਫਿਰ ਆਪਣੇ ਆਪ ਮਨੁੱਖ ਆਟੋਮੈਟਿਕ ਚੱਲਦਾ ਉਸ ਰਸਤੇ ਤੇ ਤੇ ਮੰਜ਼ਿਲ ਤੇ ਪਹੁੰਚ ਜਾਂਦਾ, ਮੰਜ਼ਿਲ ਤੇ ਪਹੁੰਚ ਜਾਂਦਾ, ਪ੍ਰਾਪਤੀ ਹੋ ਜਾਂਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਅੱਗੇ ਬਚਨ ਕਰਦੇ ਹਨ। ਅਧਿਕ ਤਿਆਸ ਭੇਖ ਬੋਧ ਕਰੈ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਮਨੁੱਖ ਭੇਖ ਕਰਦਾ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ। ਅਧਿਕ ਤਿਆਸ ਭੇਖ ਬੋ ਕਰੈ, ਦੁੱਖ ਵਿਖਿਆ ਸੁਖ ਤਨ ਪਰ ਹਰੈ। ਮਹਾਰਾਜ ਜੀ ਕਹਿੰਦੇ ਦੁੱਖ ਜਿਹੜਾ ਹੈ ਉਹ ਮਨੁੱਖ ਨੂੰ ਖਾ ਜਾਂਦਾ। ਫਿਰ ਜਦੋਂ ਸੰਸਾਰ ਵਿੱਚ ਭੇਖ ਕਰਦਾ ਨਾ, ਅਨੇਕਾਂ ਹੀ ਭੇਖ ਧਾਰਨ ਕਰਦਾ ਸੰਸਾਰੀ ਪਦਾਰਥਾਂ ਵਾਸਤੇ। ਮਹਾਰਾਜ ਕਹਿੰਦੇ ਵਿਖਿਆ ਮਾਇਆ ਨੂੰ ਕਹਿੰਦੇ ਹਨ, ਦੁੱਖ ਪੈਦਾ ਕਰਦੀ ਹੈ। ਦੁੱਖ ਵਿਖਿਆ, ਵਿਖਿਆ ਜਿਹੜੀ ਉਹ ਮਾਇਆ ਮਮਤਾ ਹੈ, ਉਹਦੇ ਵਿੱਚ ਫਸਿਆ ਹੋਇਆ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹਨਾਂ ਵਿੱਚ ਹੀ ਸੁੱਖ ਲੱਭਦਾ।
ਵਿਖਿਆ ਦੇ ਵਿੱਚੋਂ ਸੁੱਖ ਲੱਭਦਾ ਕਿ ਮੈਨੂੰ ਪ੍ਰਾਪਤੀ ਹੋ ਜਾਵੇ, ਅੱਜ ਇਹ ਮਾਇਆਵਤੀ ਸੁੱਖ ਦੇ ਦੇਵੇ, ਮਾਇਆ ਦੀ ਪ੍ਰਾਪਤੀ, ਪਦਾਰਥ ਮਿਲ ਜਾਣ ਤੇ ਮੈਂ ਕੱਲ੍ਹ ਨੂੰ ਸੁਖੀ ਹੋ ਜਾਵਾਂਗਾ। ਇਸ ਇੱਛਾ ਦੇ ਵਿੱਚ, ਇਹ ਇੱਛਾ ਹਨ ਮਨ ਦੀਆਂ, ਜਿਹਦੇ ਵਿੱਚ ਮਨ ਫਸਿਆ ਰਹਿੰਦਾ, ਉਹ ਜਿੰਦੇ ਜੀ ਮਹਾਰਾਜ ਜੀ ਕਹਿੰਦੇ ਸਵਾਸ ਲੰਘੀ ਜਾਂਦੇ ਹਨ, ਇਹ ਭੱਜਦਾ ਫਿਰਦਾ, ਦੌੜਦਾ ਫਿਰਦਾ, ਦੁੱਖ ਵਿਖਿਆ। ਮਹਾਰਾਜ ਜੀ ਕਹਿੰਦੇ ਜਿਹੜੀ ਵਿਖਿਆ ਹੈ ਨਾ, ਮਾਇਆ ਮਮਤਾ, ਇਹ ਦੁੱਖ ਹੀ ਪੈਦਾ ਕਰਦੀ ਹੈ। ਸੁੱਖਾਂ ਦੀ ਕਿੱਥੋਂ ਮਹਾਰਾਜ ਜੀ ਕਹਿੰਦੇ ਆਸ ਰੱਖਦੇ ਆ, ਇਹਨੇ ਤਾਂ ਦੁੱਖ ਹੀ ਦੇਣਾ ਹੈ। ਜੇ ਬਹੁਤੀ ਹੋ ਜਾਂਦੀ ਹੈ ਮਮਤਾ ਫਿਰ ਵੀ ਦੁੱਖ। ਇਹ ਮਹਾਰਾਜ ਜੀ ਕਹਿੰਦੇ ਸੰਸਾਰੀ ਧਨ ਦੇ ਵਿੱਚ, ਸੰਸਾਰੀ ਪਦਾਰਥਾਂ ਵਿੱਚ ਸੁੱਖ ਨਹੀਂ ਹੈ, ਸੁੱਖ ਨਾਮ ਦੇ ਵਿੱਚ ਹੈ। ਕਹਿੰਦੇ ਭੇਖ ਕਰਕੇ ਸੰਸਾਰੀ ਵਿਖਿਆ ਨੂੰ ਇਕੱਠੀ ਕਰ ਲੈਣਾ, ਇਹ ਮਹਾਰਾਜ ਜੀ ਕਹਿੰਦੇ ਫਿਰ ਦੁੱਖ ਹੀ ਪਾਣਾ, ਸੁੱਖ ਦੀ ਪ੍ਰਾਪਤੀ ਨਹੀਂ। ਸੁੱਖ ਤਨ ਪਰਹਰੇ। ਮਹਾਰਾਜ ਜੀ ਕਹਿੰਦੇ ਤਨ ਚੋਂ ਸੁੱਖ ਨੱਠ ਜਾਂਦਾ, ਤਨ ਚੋਂ ਸੁੱਖ ਦੌੜ ਜਾਂਦਾ, ਉੱਥੇ ਦੁੱਖ ਇਕੱਠੇ ਹੋ ਜਾਂਦੇ ਹਨ। ਕਾਮ ਕ੍ਰੋਧ ਅੰਤਰ ਧਨ ਹਿਰੈ। ਤੇ ਮਹਾਰਾਜ ਜੀ ਕਹਿੰਦੇ ਕਾਮ ਵਰਗੇ ਰੋਗ, ਕ੍ਰੋਧ ਵਰਗੇ ਰੋਗ ਅੰਤਰ ਮਹਾਰਾਜ ਜੀ ਕਹਿੰਦੇ ਇਕੱਠੇ ਹੋ ਜਾਂਦੇ। ਸੱਚਾ ਧਨ ਮਹਾਰਾਜ ਜੀ ਕਹਿੰਦੇ ਸਹਿਜੇ ਸਹਿਜੇ ਪਿੱਛੇ ਹਟੀ ਜਾਂਦਾ ਤੇ ਵਾਸ਼ਨਾਵਾਂ ਜਿਹੜੀਆਂ ਨੇ ਉਹ ਮਨ ਨੂੰ, ਸਰੀਰ ਨੂੰ ਜਕੜੀ ਜਾਂਦੀਆਂ ਨੇ। ਦੁਬਿਧਾ ਛੋੜ ਨਾਮ ਨਿਸਤਰੈ। ਮਹਾਰਾਜ ਜੀ ਕਹਿੰਦੇ ਇਸ ਕਰਕੇ ਭਾਈ ਦੁਬਿਧਾ ਨੂੰ ਛੱਡ ਦਈਏ, ਦੁਬਿਧਾ ਨੂੰ ਤਿਆਗ ਦੀ, ਛੋੜ ਦਈਏ, ਨਾਮ ਦੇ ਨਾਲ ਹੀ ਨਿਸਤਾਰਾ ਹੈ। ਕਹਿੰਦੇ ਨਾਮ ਨਾਲ ਹੀ ਤਰਨਾ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਕਹਿੰਦੇ ਸੁੱਖ ਨਹੀਂ ਤਰਨਾ ਨਹੀਂ। ਸੰਸਾਰ ਸ੍ਰਿਸ਼ਟੀ ਜਿਹੜੀ ਹੈ ਦੁੱਖਾਂ ਦਾ ਸਾਗਰ ਹੈ, ਸਮੁੰਦਰ ਹੈ ਦੁੱਖਾਂ ਦਾ, ਜਿਹਨੂੰ ਪਾਰ ਕਰਨ ਵਾਸਤੇ ਇੱਕ ਬੇੜੇ ਦੀ ਲੋੜ ਹੁੰਦੀ ਹੈ। ਜਿਵੇਂ ਸੰਸਾਰੀ ਇੱਕ ਸਮੁੰਦਰ ਕੋਈ ਸਾਗਰ ਪਾਰ ਕਰਨਾ ਹੈ ਨਾ, ਉੱਥੇ ਐਵੇਂ ਥੋੜਾ ਪਾਰ ਹੋ ਸਕਦਾ। ਉੱਥੇ ਜਹਾਜ਼ ਦੀ, ਬੇੜੇ ਦੀ ਲੋੜ ਹੈ। ਇੱਕ ਮਲਾਹ ਹੁੰਦਾ ਜਿਹੜਾ ਚਲਾਉਂਦਾ ਬੇੜੇ ਨੂੰ, ਤੇ ਤਾਂ ਅਸੀਂ ਪਾਰ ਹੁੰਦੇ ਆ। ਇਹ ਵੀ ਸੰਸਾਰ ਸੁੱਖਾਂ ਦਾ ਇੱਕ ਭਵ ਸਾਗਰ ਹੈ, ਦੁੱਖ ਹੈ। ਇਹ ਮਹਾਰਾਜ ਜੀ ਕਹਿੰਦੇ ਇਹਦੇ ਤੋਂ ਪਾਰ ਹੋਣ ਵਾਸਤੇ ਵੀ ਨਾਮ ਦਾ ਬੇੜਾ ਚਾਹੀਦਾ ਹੈ, ਸੱਚਾ ਗੁਰੂ ਮਲਾਹ ਚਾਹੀਦਾ, ਜਿਹਦੇ ਨਾਲ ਅਸੀਂ ਇਸ ਬੇੜੇ ਤੋਂ, ਭਵ ਸਾਗਰ ਤੋਂ, ਸੰਸਾਰ ਦੇ ਦੁੱਖਾਂ ਚੋਂ ਪਿਆਰਿਓ ਪਾਰ ਹੋ ਸਕਦੇ ਹਾਂ, ਸਾਡਾ ਜੀਵਨ ਸਫਲ ਬਣ ਸਕਦਾ। ਤੇ ਬਚਨ ਕਰਦੇ ਹਨ ਮਹਾਰਾਜ ਜੀ, ਦੇਖੋ, ਦੁਬਿਧਾ ਛੋੜ ਨਾਮ ਨਿਸਤਰੈ। ਨਾਮ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਨਿਸਤਾਰੈ ਭਾਈ, ਸਿਫਤ ਸਲਾਹਨ ਸਹਿਜ ਆਨੰਦ। ਕਹਿੰਦੇ ਉਹਦੀ ਸਿਫਤ ਦੇ ਵਿੱਚ ਹੀ, ਸਲਾਂਘਾਂ ਦੇ ਵਿੱਚ, ਸਿਫਤ ਗਾਉਣ ਦੇ ਵਿੱਚ ਹੀ ਸਹਿਜ ਆਨੰਦ ਦੀ ਭਾਈ ਪ੍ਰਾਪਤੀ ਹੈ, ਉਹ ਸੱਚੇ ਆਨੰਦ ਦੀ ਪ੍ਰਾਪਤੀ ਹੈ। ਸੁਖਾ ਸੈਣ ਪ੍ਰੇਮ ਗੋਵਿੰਦ।
ਮਹਾਰਾਜ ਜੀ ਕਹਿੰਦੇ ਸੁੱਖਾ ਸੈਣ ਪ੍ਰੇਮ, ਫਿਰ ਪ੍ਰੇਮ ਪੈ ਜਾਂਦਾ ਸੱਚੇ ਗੋਬਿੰਦ ਨਾਲ, ਧਰਤੀ ਦੇ ਮਾਲਕ ਠਾਕਰ ਨਾਲ, ਗੋਬਿੰਦ ਰਾਏ ਨਾਲ। ਮਹਾਰਾਜ ਜੀ ਕਹਿੰਦੇ ਫਿਰ ਪ੍ਰੇਮ ਜੁੜਦਾ, ਸੁੱਖ ਦੀ ਛਾਂ ਮਹਾਰਾਜ ਜੀ ਕਹਿੰਦੇ ਹਿਰਦੇ ਨੂੰ ਮਿਲ ਜਾਂਦੀ ਹੈ। ਇਹਦੇ ਤੋਂ ਤਪਸ਼ ਜਿਹੜੀ ਗਰਮੀ ਹੈ, ਅਗਨ ਹੈ ਤ੍ਰਿਸ਼ਨਾ ਦੀ, ਉਹ ਮਿਟ ਜਾਂਦੀ ਹੈ। ਆਪੇ ਕਰੇ ਆਪੇ ਬਖਸ਼ਿੰਦ, ਆਪ ਹੀ ਉਹ ਕਰਦਾ ਸਭ ਕੁਛ। ਜਦੋਂ ਕਿਰਪਾ ਕਰਦੇ ਨਾ, ਗੁਰ ਕਿਰਪਾ ਧਾਰਦੇ ਨੇ। ਮਹਾਰਾਜ ਜੀ ਕਹਿੰਦੇ ਆਪ ਕਰੇ ਆਪੇ ਬਖਸ਼ਿੰਦ, ਆਪ ਹੀ ਬਖਸ਼ਣਹਾਰ ਹੈ, ਬਖਸ਼ਿੰਦ ਪਿਤਾ ਹੈ। ਤਨ ਮਨ ਹਰ ਪੈ ਲਾਗੈ ਜਿੰਦ। ਤੇ ਮਹਾਰਾਜ ਜੀ ਕਹਿੰਦੇ ਫਿਰ ਤਨ ਤੇ ਮਨ ਦੋਵੇਂ ਉਹਨੂੰ ਅਰਪਣ ਹੋ ਜਾਂਦੇ ਹਨ। ਜਦੋਂ ਮਿਲਦਾ ਨਾ ਪਰਮਾਤਮਾ ਹਰੀ, ਉਹ ਕਿਰਪਾ ਧਾਰਦਾ, ਤਨ ਮਨ ਹਰ ਪੈ। ਮਹਾਰਾਜ ਜੀ ਕਹਿੰਦੇ ਹਰੀ ਦੇ ਪੈਰਾਂ ਵਿੱਚ ਆ ਜਾਂਦਾ, ਚਰਨ ਕਮਲ ਹਰੀ ਦੇ ਮਨੁੱਖ ਹਿਰਦੇ ਵਿੱਚ ਧਾਰਨ ਕਰ ਲੈਂਦਾ। ਇਹ ਮਨ ਤਨ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਂਦਾ। ਅੱਗੇ ਜਿੰਦ, ਮਹਾਰਾਜ ਜੀ ਕਹਿੰਦੇ ਉਹ ਜਿੰਦ ਵੀ ਉਹਦੇ ਅੱਗੇ ਰੱਖ ਦਿੰਦਾ ਮਨੁੱਖ। ਤੇ ਮਹਾਰਾਜ ਜੀ ਕਹਿੰਦੇ ਸਰੀਰ ਵੀ ਅਰਪਣ ਕਰ ਦਿੰਦਾ। ਕਰਤਾ ਨਾ ਪੰਜਾਂ ਪਿਆਰਿਆਂ ਨੇ ਜਦੋਂ ਚੁਣੀ ਸਤਿਗੁਰ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਸੀਸ ਭੇਟ ਦੇ ਦਿੱਤੇ। ਕਾਹਦੇ ਵਾਸਤੇ? ਕਿਉਂਕਿ ਉਹਨਾਂ ਦਾ ਤਨ ਮਨ ਅਰਪਣ ਸੀ। ਤਨ ਤੇ ਮਨ ਪੱਖੋਂ ਮਹਾਰਾਜ ਜੀ ਦੇ ਹੋ ਗਏ, ਤਨ ਵੀ ਅਤੇ ਮਨ ਵੀ ਸੌਂਪਤਾ। ਕਹਿੰਦੇ ਸਰੀਰ ਵੀ ਤੁਹਾਡਾ, ਜੋ ਮਰਜ਼ੀ ਕਰ ਲੋ, ਇਹ ਮਨ ਅਤੇ ਸਭ ਕੁਛ ਆਤਮਾ ਤੁਹਾਡੀ ਹੋਈ, ਇਹ ਜਿੰਦ ਵੀ ਤੁਹਾਡੀ ਪ੍ਰਾਹੁਣੀ ਹੈ। ਮਹਾਰਾਜ ਜੀ ਕਹਿੰਦੇ ਇਹਨੂੰ ਜੋ ਮਰਜ਼ੀ ਕਰੋ। ਸਤਿਗੁਰੂ ਜੀ ਦੇਖੋ ਗੁਰੂ ਦੇ ਸਿੰਘ ਐਸੇ ਹੋਏ ਜਿਨ੍ਹਾਂ ਨੇ ਤਨ ਮਨ ਗੁਰੂ ਨੂੰ ਸੌਂਪਦਾ। ਝੂਠ ਵਿਕਾਰ ਮਹਾ ਦੁੱਖ ਦੇਹ, ਹਰ ਕਹਿੰਦੇ ਮਹਾ ਦੁੱਖ ਪੈਦਾ ਕਰਦੇ ਹਨ ਝੂਠ ਅਤੇ ਵਿਕਾਰ। ਇਹ ਨਹੀਂ ਛੱਡਾਂਗੇ, ਝੂਠ ਬੋਲਣਾ ਵਿਕਾਰ ਨਹੀਂ ਤਿਆਗਾਂਗੇ ਆਪਣੇ ਅੰਦਰੋਂ। ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਦੁੱਖ ਮਿਲਣਾ ਹੀ ਹੈ, ਦੁੱਖ ਪਾਣਾ ਹੀ ਹੈ, ਮਹਾ ਦੁੱਖ ਵੱਡਾ ਦੁੱਖ ਪ੍ਰਾਪਤ ਹੋਏਗਾ। ਪਿਆਰਿਓ ਦੇਹ ਨੂੰ ਦੁੱਖ ਲੱਗ ਜਾਂਦਾ। ਭੇਖ ਵਰਨ ਦਿਸੈ ਸਭ ਖੇਹ, ਜਿੰਨਾ ਭੇਖ ਦੇਖਦੇ ਆ ਸੰਸਾਰੀ, ਇਹਨੇ ਇੱਕ ਦਿਨ ਮਹਾਰਾਜ ਜੀ ਕਹਿੰਦੇ ਖੇਹ ਬਣ ਜਾਣਾ, ਸਵਾਹ ਹੋ ਜਾਣਾ ਸੰਸਾਰ ਨੇ। ਜਿੰਨਾ ਕੁਝ ਦੇਖਦੇ ਆ ਬਨੋਟੀ ਚੀਜ਼ਾਂ, ਬਨੋਟੀ ਪਨ। ਪਾਤਸ਼ਾਹ ਜੀ ਕਹਿੰਦੇ ਭੇਖ ਵਰਨ ਸਭ ਕੁਛ ਦਿਸੇ, ਜਿੰਨਾ ਕੁਝ ਦੇਖ ਰਹੇ ਆ ਸਭ ਖੇਹ ਬਣ ਜਾਣਾ, ਸਵਾਹ ਬਣ ਕੇ ਮਿੱਟੀ 'ਚ ਮਿਲ ਜਾਣਾ। ਜੋ ਉਪਜੇ ਸੋ ਆਵੇ ਜਾਹੇ, ਜੋ ਪਿਆਰਿਓ ਪੈਦਾ ਹੁੰਦਾ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਮੇਂ ਨਾਲ ਉਹ ਜਾਂਦਾ ਵੀ ਹੈ ਸ੍ਰਿਸ਼ਟੀ ਤੋਂ। ਜਿਹਨੇ ਜਿਹਨੂੰ ਜੀਵ ਨੂੰ ਮਾਲਕ ਨੇ ਪ੍ਰਭੂ ਨੇ ਭੇਜਿਆ, ਪੈਦਾ ਕੀਤਾ, ਉਹ ਮਹਾਰਾਜ ਜੀ ਕਹਿੰਦੇ ਸਮਾਂ ਆਉਣ ਤੇ ਜਾਂਦਾ ਵੀ ਹੈ। ਜੋ ਉਪਜੇ ਸੋ ਆਵੇ ਜਾਏ। ਆਵਣ ਜਾਣੇ ਸੰਸਾਰ, ਸ੍ਰਿਸ਼ਟੀ ਆਵਣ ਜਾਣ, ਇੱਥੇ ਕੋਈ ਪ੍ਰਾਹੁਣਾ ਆ ਰਿਹਾ, ਕੋਈ ਜਾ ਰਿਹਾ, ਇੱਥੇ ਐਸੇ ਤਰ੍ਹਾਂ ਹੀ ਰਹਿਣਾ ਜਿੰਨਾ ਚਿਰ ਸ੍ਰਿਸ਼ਟੀ ਹੈ। ਇਸ ਚੀਜ਼ ਨੂੰ ਆਪਾਂ ਨਹੀਂ ਰੋਕ ਸਕਦੇ, ਜੰਮਣ ਅਤੇ ਮਰਨ ਨੂੰ। ਇਹ ਉਹਦੇ ਹੁਕਮ ਦੇ, ਜੋ ਉਹਦੇ ਹੱਥ ਵਿੱਚ ਰਿਮੋਟ ਹੈ ਇਸ ਚੀਜ਼ ਦਾ। ਨਾਨਕ ਅਸਥਿਰ ਨਾਮ ਰਜਾਏ। ਤੇ ਮਹਾਰਾਜ ਜੀ ਦੇਖੋ ਬੇਨਤੀ ਕਰਦੇ ਹਨ ਫਿਰ ਅਖੀਰਲੀ ਤੁਕ, ਨਾਨਕ ਅਸਥਿਰ, ਮਹਾਰਾਜ ਜੀ ਕਹਿੰਦੇ ਨਾਮ ਰਜਾਏ, ਉਹਦੀ ਨਾਮ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਰਜਾ। ਜਦੋਂ ਕੋਈ ਮਨੁੱਖ ਅਸਥਿਰ ਹੋ ਕੇ ਉਹਦਾ ਨਾਮ ਹਿਰਦੇ ਵਿੱਚ ਵਸਾ ਲੈਂਦਾ, ਫਿਰ ਉਹਦੀ ਰਜਾ ਵਿੱਚ ਹੁੰਦਾ। ਤੇ ਨਾਨਕ ਮਹਾਰਾਜ ਜੀ ਕਹਿੰਦੇ ਮੈਂ ਅਸਥਿਰ ਹੋ ਕੇ ਉਹਦੇ ਨਾਮ ਨੂੰ ਜਪਦਾ ਵਾਂ, ਫੁਰਨਿਆਂ ਤੋਂ ਰਹਿਤ। ਮਹਾਰਾਜ ਜੀ ਕਹਿੰਦੇ ਫਿਰ ਉਹਦੀ ਰਜਾ ਹੁੰਦੀ ਹੈ, ਉਹਦੀ ਰਜਾ ਵਿੱਚ ਆ ਜਾਂਦਾ ਮਨੁੱਖ ਫਿਰ। ਇਹ ਸਾਨੂੰ ਮਹਾਰਾਜ ਜੀ ਸਿਖਾਉਂਦੇ ਹਨ ਜਾਚ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ ਜੀ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।